ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਉੱਤੇ ਪੰਜਾਬ ਕਾਂਗਰਸ ਦੇ ਪ੍ਰਧਾਨ Raja ਵੜਿੰਗ ਨੇ ਕੁਝ ਸਵਾਲ ਚੁੱਕੇ ਨੇ। ਮੈਂ Raja ਵੜਿੰਗ ਸਾਹਿਬ ਨੂੰ ਦੱਸਣਾ ਚਾਹੁੰਦਾ ਹਾਂ, ਕਿਸੇ ਤਰ੍ਹਾਂ ਦਾ ਕੋਈ ਸੀਜ਼ ਫਾਇਰ ਨਹੀਂ, ਕੋਈ ਸਰੈਂਡਰ ਨਹੀਂ। ਨਸ਼ਿਆਂ ਦੇ ਵਿਰੁੱਧ ਜਿਹੜੀ ਲੜਾਈ ਹੈ, ਉਹ ਜਨਤਾ ਦੀ ਜੰਗ ਹੈ ਔਰ ਜਦੋਂ ਤੱਕ ਇਸ ਜੰਗ ਨੂੰ ਜਿੱਤ ਨਹੀਂ ਲੈਂਦੇ, ਇਹ ਲਗਾਤਾਰ ਜਾਰੀ ਰਹੇਗੀ। Raja ਸਾਹਿਬ, ਤੁਹਾਨੂੰ ਤੇ ਵੈਸੇ ਵੀ ਯਾਨੀ ਕਿ ਇਸ ਮੁੱਦੇ ਤੇ ਬੋਲਣ ਦਾ ਅਧਿਕਾਰ ਨਹੀਂ ਹੈ। ਤੁਹਾਡੀ ਪਾਰਟੀ ਦੇ ਉਸ ਵਕਤ ਦੇ ਮੁੱਖ ਮੰਤਰੀ ਕੈਪਟਨ Amrinder ਸਿੰਘ ਨੇ ਤਾਂ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਦਿਆਂਗਾ। ਨਸ਼ਿਆਂ ਦਾ ਲੱਕ ਤਾਂ ਨਹੀਂ ਟੁੱਟਿਆ ਸੀ, ਹਾਂ, ਲੋਕਾਂ ਦਾ ਤੇ ਜਵਾਨੀ ਦਾ ਲੱਕ ਜ਼ਰੂਰ ਟੁੱਟ ਗਿਆ। ਇਹ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਆਮ ਆਦਮੀ ਪਾਰਟੀ ਦੀ ਨੀਅਤ ਅਤੇ ਨੀਤੀ ਹੈ, ਜਿਸ ਦੇ ਉੱਤੇ ਲੋਕ ਫੁੱਲ ਚੜ੍ਹਾ ਰਹੇ ਨੇ, ਲੋਕ ਸਹਿਯੋਗ ਦੇ ਰਹੇ ਨੇ। ਅੱਜ ਜਿਹੜੇ ਵੱਡੇ ਵੱਡੇ ਮਗਰਮੱਛ ਹੈਗੇ, ਉਹ ਫੜੇ ਜਾ ਰਹੇ ਹੈ, ਜੇਲ੍ਹਾਂ 'ਚ ਡੱਕੇ ਜਾ ਰਹੇ ਹੈ, ਉਹਨਾਂ ਨੂੰ ਬਚਾਇਆ ਨਹੀਂ ਗਿਆ, ਉਹਨਾਂ ਨੂੰ ਕੋਈ ਬਚਾਉਣ ਵਾਲਾ ਅੱਜ ਨਹੀਂ ਹੈ। ਔਰ ਯੁੱਧ ਨਸ਼ੇ ਦੇ ਵਿਰੁੱਧ ਕੋਈ ਨਾਅਰਾ ਨਹੀਂ ਹੈ, ਇਹ ਮਿਸ਼ਨ ਹੈ। ਸਾਡਾ ਮਿਸ਼ਨ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਅਲਾਮਤ ਖਤਮ ਕਰਨੀ ਹੈ। ਸਾਡਾ ਮਿਸ਼ਨ ਹੈਗਾ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ। ਤੇ Raja ਸਾਹਿਬ, ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿਆਂ, ਆਹ ਜਿਹੜੀ ਤੁਸੀਂ ਵਕਾਲਤ ਕਰਦੇ ਹੋ ਭੁੱਕੀ ਦੀ, ਆਹ ਜਿਹੜੀ ਤੁਸੀਂ ਵਕਾਲਤ ਕਰਦੇ ਹੋ ਅਫੀਮ ਦੀ, ਇੱਕ ਨਸ਼ੇ ਦਾ ਬਦਲ ਕੋਈ ਦੂਜਾ ਨਸ਼ਾ ਨਹੀਂ ਹੋ ਸਕਦਾ। ਅਸੀਂ ਆਪਣੀ ਸੁਸਾਇਟੀ ਚੋਂ ਨਸ਼ਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਖਤਮ ਕਰਨਾ ਹੈਗਾ। ਸੋ ਇਸ ਕਰਕੇ Raja ਵੜਿੰਗ ਸਾਹਿਬ, ਐਦਾਂ ਦੇ ਬੇਤੁਕੇ ਜਿਹੜੇ ਹੈ ਉਹ ਸਵਾਲ ਨਾ ਉਠਾਓ। ਅੱਜ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿਸ ਤਰੀਕੇ ਨਾਲ ਨੌਜਵਾਨ, ਬਜ਼ੁਰਗ, ਮਹਿਲਾਵਾਂ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਆਪਣੇ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਨੇ ਤਹੱਈਆ ਕੀਤਾ ਹੈ, ਸਹੁੰ ਚੁੱਕੀ ਹੈਗੀ ਹੈ ਕਿ ਅਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਨਸ਼ੇ ਦੀ ਜਿਹੜੀ ਹੈ ਅਲਾਮਤ ਉਹ ਰਹਿਣ ਨਹੀਂ ਦੇਣੀ ਹੈ। ਸੋ ਮੈਂ ਤੁਹਾਨੂੰ ਇੱਕ ਵਾਰੀ ਇਹੀ ਸਲਾਹ ਦਿਆਂਗਾ ਕਿ ਇਹ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇੱਕ ਜਨ ਚੇਤਨਾ ਜਿਹੜੀ ਹੁਣ ਬਣ ਚੁੱਕੀ ਹੈ, ਇਹਦਾ ਸਾਥ ਦਿਓ, ਨਾ ਕਿ ਸਿਰਫ ਆਪਣੇ ਰਾਜਨੀਤਿਕ ਫਾਇਦੇ ਵਾਸਤੇ ਇਸ ਦੀ ਕ੍ਰਿਟਿਸਿਜ਼ਮ ਕਰੋ। ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਉੱਤੇ ਪੰਜਾਬ ਕਾਂਗਰਸ ਦੇ ਪ੍ਰਧਾਨ Raja ਵੜਿੰਗ ਨੇ ਕੁਝ ਸਵਾਲ ਚੁੱਕੇ ਨੇ। ਮੈਂ Raja ਵੜਿੰਗ ਸਾਹਿਬ ਨੂੰ ਦੱਸਣਾ ਚਾਹੁੰਦਾ ਹਾਂ, ਕਿਸੇ ਤਰ੍ਹਾਂ ਦਾ ਕੋਈ ਸੀਜ਼ ਫਾਇਰ ਨਹੀਂ, ਕੋਈ ਸਰੈਂਡਰ ਨਹੀਂ। ਨਸ਼ਿਆਂ ਦੇ ਵਿਰੁੱਧ ਜਿਹੜੀ ਲੜਾਈ ਹੈ ਉਹ ਜਨਤਾ ਦੀ ਜੰਗ ਹੈ ਔਰ ਜਦੋਂ ਤੱਕ ਇਸ ਜੰਗ ਨੂੰ ਜਿੱਤ ਨਹੀਂ ਲੈਂਦੇ, ਇਹ ਲਗਾਤਾਰ ਜਾਰੀ ਰਹੇਗੀ। Raja ਸਾਹਿਬ, ਤੁਹਾਨੂੰ ਤੇ ਵੈਸੇ ਵੀ ਯਾਨੀ ਕਿ ਇਸ ਮੁੱਦੇ ਤੇ ਬੋਲਣ ਦਾ ਅਧਿਕਾਰ ਨਹੀਂ ਹੈ। ਤੁਹਾਡੀ ਪਾਰਟੀ ਦੇ ਉਸ ਵਕਤ ਦੇ ਮੁੱਖ ਮੰਤਰੀ ਕੈਪਟਨ Amrinder ਸਿੰਘ ਨੇ ਤਾਂ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਦਿਆਂਗਾ। ਨਸ਼ਿਆਂ ਦਾ ਲੱਕ ਤਾਂ ਨਹੀਂ ਟੁੱਟਿਆ ਸੀ, ਹਾਂ, ਲੋਕਾਂ ਦਾ ਤੇ ਜਵਾਨੀ ਦਾ ਲੱਕ ਜ਼ਰੂਰ ਟੁੱਟ ਗਿਆ।
ਇਹ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਆਮ ਆਦਮੀ ਪਾਰਟੀ ਦੀ ਨੀਅਤ ਅਤੇ ਨੀਤੀ ਹੈ, ਜਿਸ ਦੇ ਉੱਤੇ ਲੋਕ ਫੁੱਲ ਚੜ੍ਹਾ ਰਹੇ ਨੇ, ਲੋਕ ਸਹਿਯੋਗ ਦੇ ਰਹੇ ਨੇ। ਅੱਜ ਜਿਹੜੇ ਵੱਡੇ ਵੱਡੇ ਮਗਰਮੱਛ ਹੈਗੇ, ਉਹ ਫੜੇ ਜਾ ਰਹੇ ਹੈ, ਜੇਲ੍ਹਾਂ 'ਚ ਡੱਕੇ ਜਾ ਰਹੇ ਹੈ, ਉਹਨਾਂ ਨੂੰ ਬਚਾਇਆ ਨਹੀਂ ਗਿਆ, ਉਹਨਾਂ ਨੂੰ ਕੋਈ ਬਚਾਉਣ ਵਾਲਾ ਅੱਜ ਨਹੀਂ ਹੈ। ਔਰ ਯੁੱਧ ਨਸ਼ੇ ਦੇ ਵਿਰੁੱਧ ਕੋਈ ਨਾਅਰਾ ਨਹੀਂ ਹੈ, ਇਹ ਮਿਸ਼ਨ ਹੈ। ਸਾਡਾ ਮਿਸ਼ਨ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਅਲਾਮਤ ਖਤਮ ਕਰਨੀ ਹੈ। ਸਾਡਾ ਮਿਸ਼ਨ ਹੈਗਾ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ। ਤੇ Raja ਸਾਹਿਬ, ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿਆਂ, ਆਹ ਜਿਹੜੀ ਤੁਸੀਂ ਵਕਾਲਤ ਕਰਦੇ ਹੋ ਭੁੱਕੀ ਦੀ, ਆਹ ਜਿਹੜੀ ਤੁਸੀਂ ਵਕਾਲਤ ਕਰਦੇ ਹੋ ਅਫੀਮ ਦੀ, ਇੱਕ ਨਸ਼ੇ ਦਾ ਬਦਲ ਕੋਈ ਦੂਜਾ ਨਸ਼ਾ ਨਹੀਂ ਹੋ ਸਕਦਾ। ਅਸੀਂ ਆਪਣੀ ਸੁਸਾਇਟੀ ਚੋਂ ਨਸ਼ਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਖਤਮ ਕਰਨਾ ਹੈਗਾ। ਸੋ ਇਸ ਕਰਕੇ Raja ਵੜਿੰਗ ਸਾਹਿਬ, ਐਦਾਂ ਦੇ ਬੇਤੁਕੇ ਜਿਹੜੇ ਹੈ ਉਹ ਸਵਾਲ ਨਾ ਉਠਾਓ। ਅੱਜ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿਸ ਤਰੀਕੇ ਨਾਲ ਨੌਜਵਾਨ, ਬਜ਼ੁਰਗ, ਮਹਿਲਾਵਾਂ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਆਪਣੇ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਨੇ ਤਹੱਈਆ ਕੀਤਾ ਹੈ, ਸਹੁੰ ਚੁੱਕੀ ਹੈਗੀ ਹੈ ਕਿ ਅਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਨਸ਼ੇ ਦੀ ਜਿਹੜੀ ਹੈ ਅਲਾਮਤ ਉਹ ਰਹਿਣ ਨਹੀਂ ਦੇਣੀ ਹੈ। ਸੋ ਮੈਂ ਤੁਹਾਨੂੰ ਇੱਕ ਵਾਰੀ ਇਹੀ ਸਲਾਹ ਦਿਆਂਗਾ ਕਿ ਇਹ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇੱਕ ਜਨ ਚੇਤਨਾ ਜਿਹੜੀ ਹੁਣ ਬਣ ਚੁੱਕੀ ਹੈ, ਇਹਦਾ ਸਾਥ ਦਿਓ, ਨਾ ਕਿ ਸਿਰਫ ਆਪਣੇ ਰਾਜਨੀਤਿਕ ਫਾਇਦੇ ਵਾਸਤੇ ਇਸ ਦੀ ਕ੍ਰਿਟਿਸਿਜ਼ਮ ਕਰੋ।